ਸਰ ਵਿੱਚ ਮਾਂਜੂ ਕਮਿਸ਼ਨਰ ਸਾਹਿਬ ਆ ਕੇ ਸਾਰੀ ਪ੍ਰੈਸ ਨੂੰ ਕਰੀਫ ਕਰਨਗੇ ਥੋੜਾ ਪਲੀਜ਼ ਵੇਟ ਕਰ ਲੋ ਵਿੱਚ 5-10 ਮਿੰਟ ਚ ਆ ਰਹੇ ਠੀਕ ਹੈ ਥੋੜਾ ਜਿਹਾ ਥੋੜਾ ਜਿਹਾ ਦੱਸੋ ਥੋੜਾ ਜਿਹਾ ਕਿੰਨੀ ਦੇਰ ਪਹਿਲਾਂ ਹੋਇਆ ਕਿੰਨੇ ਹੋਇਆ ਮਾਮਲੇ ਦੀ ਨਿਗਰਾਨੀ ਕਰਾਉਣਾ ਬੜਾ ਜ਼ਰੂਰੀ ਹੈ 5 ਜੋ ਸੀਨੀਅਰ ਅਫਸਰ ਸਾਡੇ ਕਮਿਸ਼ਨਰ ਸਾਹਿਬ ਆ ਕੇ ਤੁਹਾਨੂੰ ਸ਼ਾਰਟਲੀ ਅਪਡੇਟ ਕਰਾਉਣਗੇ ਸਿਵਲ ਲਾਈਨ ਤੇ ਮਜੀਠਾ ਰੋਡ ਦੇ ਵਿੱਚ ਦੋ ਵਾਰ ਦਾਤਾ ਸਨੇਚਿੰਗ ਦੀਆਂ ਹੋਈਆਂ ਸੀ ਜਿੱਚ ਐਨ ਆਰ ਆਈ ਫੀਮੇਲ ਵਿਕਟਿਮ ਸੀਗੇ ਉਹਨਾਂ ਤੋਂ ਪਰਸ ਖੋਇਆ ਗਿਆ ਸੀ ਦੋਨੋਂ ਕੇਸੇ ਦੇ ਵਿੱਚ ਇੱਕ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਸੀ ਮਜੀਠਾ ਰੋਡ ਵਾਲੇ ਦੇ ਵਿੱਚ ਇੱਕ ਦੇ ਵਿੱਚ ਸਿੰਗਲ ਆਦਮੀ ਸੀ ਜਿਹੜਾ ਸਿਵਲ ਲਾਈਨ 'ਚ ਹੋਇਆ ਜਿਹੜਾ ਸਿਵਲ ਲਾਈਨ 'ਚ ਹੋਇਆ ਸੀ ਉਹ ਭੰਡਾਰੀ ਪੁਲ ਚੱਲ ਰੇ ਸੀ ਹਾਲ ਬਾਜ਼ਾਰ ਤੋਂ ਲੈ ਕੇ ਤੇ ਈ ਰਿਕਸ਼ਾ ਦੇ ਵਿੱਚ ਬੈਠੀਆਂ ਸੀ ਮਦਰ ਐਂਡ ਡਾਟਰ ਉਹਨਾਂ ਨੂੰ ਪਰਸ ਇੱਕਦਮ ਸਨੇਚ ਕੀਤਾ ਤੇ ਲੜਕੀ ਜਦੋਂ ਉਹਦੀ ਰਜਿਸਟ ਕਰੀ ਥੋੜੀ ਉਹਦੇ ਵੀ ਸੱਟ ਲੱਗੀ ਉਹ ਇਸ ਤੋਂ ਪਹਿਲਾਂ ਮਜੀਠਾ ਰੋਡ ਦੇ ਵਿੱਚ ਜਿਹੜਾ ਹਸਪਤਲ ਹੈਗਾ ਕੇਅਰ ਐਂਡ ਕਿਉਰ ਬਟਾਲਾ ਰੋਡ ਇੱਥੇ ਇਹ ਵਾਰਦਾਤ ਕੀਤੀ ਸੀ ਦੋ ਬੰਦਿਆਂ ਨੇ ਔਰ ਇਹਦੇ ਵਿੱਚ ਪੁਲਿਸ ਨੇ ਬੜਾ ਮਸਤੀ ਨਾਲ ਕੰਮ ਕੀਤਾ ਜੋ ਸਾਡੇ ਕੋਲ ਕੰਪਲੇਂਟ ਆਈ ਸਪੈਸ਼ਲ ਟੀਮਸ ਲਾਈਆਂ ਉਹਦੇ ਜਿਹੜਾ ਮੇਨ ਮੁਲਜ਼ਮ ਹੈ ਉਹਦਾ ਨਾਮ ਹੈ ਸੂਰਜ ਐਲੀਅਸ ਮੰਡੀ ਜੋ ਕਿ ਪਿੰਡੀ ਸਦਾ ਤਹਿਸੀਲ ਅਜਨਾਲਾ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਉਹਨੂੰ ਗ੍ਰਿਫਤਾਰ ਕੀਤਾ ਗਿਆ ਦੋਨੋਂ ਵਾਰਦਾ ਤਾਂ 300 ਹੋਈਆਂ ਔਰ ਜਿਹੜਾ ਸਮਾਨ ਸੀਗਾ ਜਿਹੜਾ ਆਪਣਾ ਸਿਵਲ ਲਾਈਨ ਦੇ ਵਿੱਚ ਮੈਡਮ ਰੇਖਾ ਮਚੀਠੀ ਆ ਸੀਗੇ ਇਹ ਇੰਗਲੈਂਡ ਵਾਸੀ ਨੇ ਆਪਣੀ ਡਾਕਟਰ ਜਿਹੜੀ ਉਹਨਾਂ ਦੀ ਅੰਜਲੀ ਹੈਗੀ ਉਹਦੇ ਨਾਲ ਆਏ ਸੀਗੇ ਇਹਨਾਂ ਦਾ ਜੇ ਆਪਾਂ ਦੇਖੀਏ ਪਾਸਪੋਰਟ ਸੀਗਾ ਨਾਰਥਰਨ ਆਇਲੈਂਡ ਤੇ ਗ੍ਰੇਟ ਬ੍ਰਿਟੇਨ ਦਾ ਆਈਫੋਨ ਸੀ ਆਈਸੀਆਈਸੀ ਕਾਰਡ ਸੀਗੇ ਬਰਕਲੇ ਦਾ ਕਾਰਡ ਸੀ ਯੂਕੇ ਦਾ ਅਮਰੀਕਨ ਐਕਸਪ੍ਰੈਸ ਸੀ ਸਨ ਗਲਾਸਸ ਸੀ ਤੇ 300 ਪਾਉਂਡ ਸੀਗੇ ਯੂਕੇ ਦੇ ਤੇ 2000 ਇੰਡੀਅਨ ਕਰੰਸੀ ਸੀ ਉਜੇ ਪਾਸੇ ਜਿਹੜੇ ਮੈਡਮ ਕੁਰੈਸ਼ੀ ਹੈਗੇ ਉਹ ਮੁਰਸ਼ਿਸ ਦੇ ਰਹਿਣ ਵਾਲੇ ਸੀਗੇ ਜਿਹੜੇ ਮਜੀਠਾ ਰੋਡ ਤੇ ਹੋਇਆ ਉਹਨਾਂ ਦੇ ਕੋਲੋਂ ਉਹਨਾਂ ਦਾ ਜਿਹੜਾ ਪਾਸਪੋਰਟ ਨੈਸ਼ਨਲ ਆਈਡੈਂਟੀਟੀ ਕਾਰਡ ਕਰੰਸੀ ਨੋਟਸ 600 ਯੂਰੋ ਜਿਹੜੇ ਸੀਗੇ ਔਰ ਇੰਡੀਅਨ ਕਰੰਸੀ 20000 ਇਹ ਸਾਰੀ ਖੋਈ ਗਈ ਸੀਗੀ ਇਨ दैट ਪਰਸ ਥੋ ਬੜੀ ਅੱਛੀ ਮਿਹਨਤ ਇਹਦੇ ਵਿੱਚ ਕੀਤੀ ਸਾਡੇ ਏਸੀਪੀ ਨਾਰਥ ਮਨਿੰਦਰ ਔਰ ਇਨਸਪੈਕਟਰ ਗੁਰਪ੍ਰੀਤ ਸਿਵਲ ਲਾਈਨ ਤੇ ਦੂਸਰਾ ਮੌਲਕ ਸਾਡੇ ਸੀਆਈਆਈ ਦੀ ਟੀਮ ਸਾਰਿਆਂ ਨੇ ਇਹਨੂੰ ਟ੍ਰੇਸ ਕੀਤਾ ਜਦੋਂ ਇਹ ਇੱਥੇ ਰਿਕਵਰੀ ਵਾਸਤੇ ਲੈ ਕੇ ਆਏ ਇਸ ਥਾਂ ਤੇ ਇਹਨੇ ਇੱਕ ਮੁਲਾਜ਼ਮ ਦੀ ਜਿਹੜੀ ਗਨ ਸੀ ਅਸॉल्ट ਉਹਨੂੰ ਹੱਥ ਪਾ ਲਿਆ ਤੇ ਅਭੀ ਤਾਂ ਕਿ ਮੈਂ ਇਹਨਾਂ ਦਾ ਨੁਕਸਾਨ ਕਰਦਾ ਖੋਕੇ ਉਹਨੂੰ ਵਾਰਡ ਆਫ ਕਰਨ ਵਾਸਤੇ ਜਿਹੜਾ ਜਸਕਰਨ ਸਿੰਘ ਸਾਡਾ ਆਈਓਐਸ ਕੇਸ ਦਾ ਸਿਵਲ ਲਾਈਨ ਦਾ ਏਐਸਆਈ ਉਹਨੇ ਆਪਣੇ ਸਰਵਿਸ ਪਿਸਟਲ ਤੋਂ ਫਾਇਰ ਕੀਤਾ ਜੋ ਕੇ ਤੇ ਪੈਰ ਦੇ ਵਿੱਚ ਲੱਗਿਆ ਸਾਰੀ ਬਰਾਮਗੀ ਟੋਟਲ ਹੋ ਚੁੱਕੀ ਹੈ ਔਰ ਜਿਹੜਾ ਇਹਦੇ ਨਾਲ ਦਾ ਦੂਸਰਾ ਗੁਰਕੀਰਤ ਨਾਮ ਦਾ ਮੁਲਜ਼ਮ ਹੈ ਜਿਹੜਾ ਮਜੀਠਾ ਰੋਡ ਵਾਰਦਾਤ ਚ ਹੈ ਉਹ ਵੀ ਅਸੀਂ ਨਾਮਜ਼ਦ ਕਰ ਲਿਆ ਜਲਦੀ ਉਹ ਵੀ ਫੜਿਆ ਜਾਏਗਾ ਇੱਥੇ ਬਰਾਮਦਗੀ ਕੀ ਕਰਨਾ ਹੈ ਸਭ ਇੱਥੇ ਇਹਨੇ ਦੱਬੇ ਹੋਏ ਸੀ ਜੀ ਪਰਸ ਵਗੈਰਾ ਜਿਹੜੇ ਉਹਨਾਂ ਦੇ ਸੀਗੇ ਉਹ ਚੀਜ਼ਾਂ ਲੈਣ ਵਾਸਤੇ ਇੱਥੇ ਆਏ ਸੀ ਇੱਕੋ ਰਾਉਂਡ ਫਾਇਰ ਹੋਇਆ 9mm ਦਾ ਔਰ ਸਾਡੇ ਜਿਹੜੇ ਸੀਐਮ ਸਾਹਿਬ ਦੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਟੁਵਰਡ ਸਨੈਚਿੰਗ ਐਂਡ ਸਟਰੀਟ ਕ੍ਰਾਈਮ ਉਹਦੇ ਚ ਅੰਮ੍ਰਿਤਸਰ ਪੁਲਿਸ ਪੂਰਾ ਤਰ੍ਹਾਂ ਪਹਿਰਾ ਦੇ ਰਹੀ ਹੈ ਐਂਡ ਵੀ ਆਰ ਡਿਊਟੀ ਬਾਉਂਡ ਕਿ ਅਸੀਂ ਹਰ ਤਰ੍ਹਾਂ ਦੀ ਪ੍ਰੋਟੈਕਸ਼ਨ ਦੇਈ ਹੈ ਆਪਣੀ ਸਿਟੀ ਨੂੰ ਸਰ ਪਹਿਲਾਂ ਇਹ ਕਹਿੰਦਾ ਕਿ ਪੁਲਿਸ ਬ੍ਰਾਂਚ ਦੀ ਜਿਹੜੀ ਕਾਰਨ ਵਾਸਤੇ ਆਈ ਸਾਰੇ ਸਾਰੇ ਹੋ ਗਈਆਂ ਜੀ ਸਾਰੀਆਂ ਟੋਟਲ ਹੋ ਗਈਆਂ ਔਰ ਸਿਰਫ ਉਹਨ ਮਲਜ਼ਮ ਜਿਹੜਾ ਦੂਜਾ ਗੁਰਕੀਰਤ ਹੈ ਕਿਉਂਕਿ ਮੇਨ ਮਲਜ਼ਮ ਇਹੀ ਸੀਗਾ ਇਹਦੇ ਖਿਲਾਫ ਪਹਿਲਾਂ ਵੀ ਪਰਚੇ ਦਰਜ ਨੇ ਔਰ ਪਹਿਲਾਂ ਵੀ ਇਹਦੇ ਖਿਲਾਫ ਕਾਫੀ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਗਿਆ ਸੋ ਮੈਂ ਸਾਰੀ ਟੀਮ ਨੂੰ ਸਪੈਸ਼ਲੀ ਸਾਡੇ ACP ਮਨਿੰਦਰ ਔਰ ਗੁਰਪ੍ਰੀਤ ਔਰ ਮੋਲਕ ਇਹ ਸਾਰਿਆਂ ਨੂੰ ਤੇ ਮਜੀਠਾ ਰੋਡ ਐਸਐਚਓ ਜਿਹੜਾ ਰਣਜੀਤ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਹੈ ਬਟਨ ਔਰ ਅਸੀਂ ਇਹਦੇ 'ਚ ਬੜਾ ਐਪਰੀਸ਼ੀਏਟ ਵੀ ਕੀਤਾ ਦੋਨੋਂ ਜਿਹੜੇ ਵਿਕਟਮਸ ਨੇ ਉਹ ਵੀ ਤੁਹਾਨੂੰ ਨਾਲ ਸ਼ੇਅਰ ਕਰਾਂਗੇ ਸਰ ਪਹਿਲਾਂ ਤੋਂ ਮਾਮਲੇ ਦਰਜ ਕਰਨਾ ਦੇਖਾ ਹਾਂ ਜਿਹੜਾ ਇਹ ਭਿੰਦਾ ਬੰਦਾ ਮੇਨ ਫੜਿਆ ਨਾ ਆਪਾਂ ਜਿਹੜਾ ਇਹ ਹੈਗਾ ਸੂਰਜ ਏਲੀਅਸ ਮੰਡੀ ਹਿੰਦੀ ਸਹਿਦਾਨ ਤਹਿਸੀਲ ਨਾਲ ਦੇ ਖਿਲਾਫ ਦੋ ਮੁਕੱਦਮੇ ਪਹਿਲਾਂ ਦਰਜ ਨੇ ਔਰ ਬੜੀ ਵਾਰ ਇਹਦੇ ਖਿਲਾਫ ਪੁਲਿਸ ਨੇ ਪ੍ਰੀਵੈਂਟਿਵ ਐਕਸ਼ਨ ਵੀ ਕੀਤਾ ਅਰੇ ਥੋੜਾ ਨੋਟੋਰੀਅਸ ਕ੍ਰਿਮੀਨਲ ਹੈ ਪ੍ਰਾਣਾ ਅੱਛਾ ਸਰ ਜਦੋਂ ਪੁਲਿਸ ਦੀ ਇਹਨੇ ਕੋਈ ਹੈ ਗਨ ਖੋ ਕਿ ਇਹਨੇ ਦੇਖੋ ਬੜੀ ਚੱਲੀ ਨਹੀਂ ਜਾਂ ਅੜ ਗਈ ਸੀ ਜਾਂ ਫਿਰ ਨਹੀਂ ਇਹ ਅਜੇ ਘਰ ਹੀ ਰਿਹਾ ਸੀ ਤਾਂ ਉਹਨੇ ਜਿਸ ਕਰਨੇ ਆਪਣੀ ਇਮੀਡੀਏਟਲੀ ਨਿਊਟਰਲਾਈਜ਼ ਕਰਨ ਵਾਸਤੇ ਵੀ ਕਿਉਂਕਿ ਬੜਾ ਵੱਡਾ ਨੁਕਸਾਨ ਹੋ ਜਾਂਦਾ ਜੇ ਸੌਲਟ ਦਾ ਵਿੱਚ ਇਹ ਕੁਝ ਕਰ ਦਿੰਦਾ ਉਸ ਕਰਕੇ ਉਹਨੇ ਇਮੀਡੀਏਟਲੀ ਬੜੀ ਮੈਂ ਉਹਨੂੰ ਅਲਰਟਨੈਸ ਸਮਝੂਗਾ ਔਰ ਬਹਾਦਰੀ ਸਮਝੂ ਉਹਨੇ ਇਮੀਡੀਏਟਲੀ ਫਾਇਰ ਕੀਤਾ ਵਾਪਸ ਸਰ ਸਿਰਫ ਇਹਨਾਂ ਲੋਕਾਂ ਨੂੰ ਇਹਨਾਂ ਨੂੰ ਟਾਰਗੇਟ ਕੀਤਾ ਜਾਂਦਾ ਸੀ ਇਹਨਾਂ ਲੋਕਾਂ ਨੂੰ ਮਤਲਬ ਕੁਦਰਤੀ ਦੋਨੇ ਹੋ ਗਏ ਜੀ ਪਰ ਈ ਰਿਕਸ਼ਾ ਦੇ ਵਿੱਚ ਜਿਆਦਾ ਵਿਕਟਿਮਸ ਨੂੰ ਇਹ ਟਾਰਗੇਟ ਕਰ ਰਹੇ ਸੀ ਜਿੱਥੇ ਸਪੈਸ਼ਲੀ ਲੇਡੀਜ਼ ਹੋਣ ਸਨ ਜਿਹੜਾ ਐਸ